ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤੇ ਕੁੰਡੇ ਪਾ ਕੇ ਆਪਾਂ ਉਲਟੀ ਸਿਲਾਈ ਤੋਂ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਸਿੱਧੇ, ਤਿੰਨ ਉਲਟੇ, ਇਸ ਤਰ੍ਹਾਂ ਬਣਾ ਲਏ ਸੀ। ਤੁਸੀਂ ਬਾਰਡਰ ਬਣਾ ਕੇ ਤੇ ਜਿਵੇਂ ਤੁਹਾਡਾ ਡਿਜ਼ਾਈਨ ਸੈੱਟ ਆਉਂਦਾ ਹੋਵੇ ਉਸ ਤਰ੍ਹਾਂ ਬਣਾ ਸਕਦੇ ਹੋ। ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਦੋ ਆਪਾਂ ਉਲਟੇ ਬਣਾਉਣੇ ਆ, ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਇਸ ਤਰ੍ਹਾਂ ਡਿਜ਼ਾਈਨ ਹੈ ਇਹ, ਤੇ ਆਪਾਂ ਇੱਧਰੋਂ ਬਣਾ ਲਏ ਸੀਗੇ। ਤੁਸੀਂ ਇਹਦੇ ਤੇ ਨਾ ਜਾਇਓ, ਜਿਵੇਂ ਤੁਹਾਡੇ ਕੋਲੋਂ ਤੁਹਾਡੇ ਕੋਟੀ ਸਵੈਟਰ ਤੇ ਸੈੱਟ ਆਉਂਦਾ ਹੋਇਆ ਡਿਜ਼ਾਈਨ, ਤੁਸੀਂ ਉਸੇ ਤਰ੍ਹਾਂ ਬਣਾ ਸਕਦੇ ਹੋ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਅੱਜ ਕੱਲ੍ਹ ਜਿਵੇਂ ਬਲਾਊਜ ਬਣਾਉਂਦੇ ਆ, ਸਕੀਵੀ ਬਣਾਉਂਦੇ ਆ, ਉਹਦੇ ਵਾਸਤੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ। ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਤਾਰ ਕੇ ਜਿਹੜੇ ਆਹ ਦੋ ਕੁੰਡੇ ਆ ਇਹਨਾਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਇਹਨਾਂ ਨੂੰ ਦੇਖੋ, ਦੋਨਾਂ ਨੂੰ ਆਪਾਂ ਸਿਲਾਈ ਤੇ ਲੈ ਲਾਂਗੇ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ। ਬਣਾ ਕੇ ਹੁਣ ਆਪਾਂ ਦੋਨੇ ਨਹੀਂ ਛੱਡਣੇ, ਆਪਾਂ ਇੱਕ ਕੁੰਡਾ ਤਾਰਾਂਗੇ ਤੇ ਅੱਗੇ ਵਾਲਾ ਕੁੰਡਾ ਆਪਾਂ ਸਿਲਾਈ ਤੇ ਰੱਖਾਂਗੇ ਤੇ ਇਹਨੂੰ ਆਪਾਂ ਫਿਰ ਤੋਂ ਬਣਾ ਲਵਾਂਗੇ। ਹੁਣ ਆਪਾਂ ਇਹਨੂੰ ਛੱਡ ਦੇਵਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਦੇਖੋ ਜੀ, ਆਪਾਂ ਜਿਹੜੇ ਇੱਧਰੋਂ ਸਿੱਧੇ ਕੁੰਡੇ ਤਿੰਨ ਬਣਾਏ ਆ ਉਹਨਾਂ ਤੇ ਆਪਾਂ ਡਿਜ਼ਾਈਨ ਬਣਾਉਂਦੇ ਆ। ਇੱਕ ਕੁੰਡਾ ਆਪਾਂ ਤਾਰਾਂਗੇ, ਦੋ ਕੁੰਡੇ ਇਕੱਠੇ ਲਵਾਂਗੇ ਸਿਲਾਈ ਤੇ, ਦੋਵਾਂ ਦਾ ਪਹਿਲਾਂ ਇੱਕ ਕਰਾਂਗੇ, ਇੱਕ ਵਾਰੀ ਬਣਾਵਾਂਗੇ ਇਹਨਾਂ ਨੂੰ। ਫਿਰ ਆਪਾਂ ਆਹ ਵਾਲਾ ਕੁੰਡਾ ਛੱਡਾਂਗੇ, ਆਹ ਵਾਲਾ ਕੁੰਡਾ ਆਪਾਂ ਸਿਲਾਈ ਤੇ ਲਵਾਂਗੇ ਤੇ ਇਹਨੂੰ ਆਪਾਂ ਫਿਰ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਤਾਰਾਂਗੇ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਇੱਕ ਵਾਰੀ ਬਣਾਵਾਂਗੇ ਦੋ ਕੁੰਡਿਆਂ ਨੂੰ, ਫਿਰ ਇੱਕ ਵਾਰੀ ਛੱਡ ਕੇ ਇੱਕ ਕੁੰਡਾ ਲਾ ਕੇ ਇੱਕ ਕੁੰਡਾ ਫਿਰ ਆਪਾਂ ਦੂਰੀ ਵਾਰ ਬਣਾ ਲਵਾਂਗੇ। ਇੱਥੇ ਆਪਾਂ ਨੂੰ ਦੋ ਕੁੰਡੇ ਚਾਹੀਦੇ ਆ, ਆਪਾਂ ਇੱਕ ਦੋਵਾਂ ਦਾ ਇੱਕ ਕਰ ਦਿੰਦੇ ਆ, ਇੱਕ ਕੁੰਡਾ ਉਲਟਾ ਬਣਾ ਲੈਂਦੇ ਆ। ਉਲਟੀ ਸਾਈਡ ਆ ਗਈ ਆਪਾਂ, ਦੇਖੋ ਜੀ ਉਲਟੀ ਸਾਈਡ ਵੀ ਧਿਆਨ ਨਾਲ ਦੇਖਣੀ ਆ, ਸਕਿਪ ਨਾ ਕਰਿਓ। ਦੇਖੋ ਜੀ ਆਪਾਂ ਇੱਕ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਸਿੱਧੇ ਬਣਾ ਲਏ, ਦੋ ਕੁੰਡੇ ਆਪਾਂ ਸਿੱਧੇ ਬਣਾਏ। ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਤਾਰ ਲੈਣਾ। ਅਗਲੇ ਦੋ ਕੁੰਡਿਆਂ ਤੋਂ ਆਪਾਂ ਇਸ ਤਰ੍ਹਾਂ ਦੋਵਾਂ ਨੂੰ ਇੱਕ ਵਾਰੀ ਉਲਟਾ ਬਣਾਵਾਂਗੇ, ਫਿਰ ਆਹ ਵਾਲਾ ਆਹ ਵਾਲਾ ਕੁੰਡਾ ਛੱਡ ਦਾਂਗੇ ਅਤੇ ਅਗਲਾ ਕੁੰਡਾ ਆਪਾਂ ਇੱਕ ਵਾਰੀ ਫਿਰ ਬਣਾ ਲਵਾਂਗੇ, ਫਿਰ ਛੱਡ ਦਿਆਂਗੇ ਇਹਨਾਂ ਨੂੰ। ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਤਾਰਾਂਗੇ। ਆਹ ਦੋ ਕੁੰਡਿਆਂ ਨੂੰ ਆਪਾਂ ਪਹਿਲਾਂ ਇਕੱਠੇ ਬਣਾਵਾਂਗੇ ਇੱਕ ਵਾਰੀ, ਫਿਰ ਇੱਕ ਕੁੰਡਾ ਤਾਰਾਂਗੇ, ਇੱਕ ਕੁੰਡੇ ਨੂੰ ਆਪਾਂ ਫਿਰ ਦੂਰੀ ਵਾਰ ਬਣਾ ਲਵਾਂਗੇ। ਦੋਨੇ ਪਾਸੇ ਦੋਨੇ ਸਲਾਈਆਂ 'ਚ ਡਿਜ਼ਾਈਨ ਬਣਦਾ ਜੀ ਇਹ। ਅਤੇ ਫਿਰ ਆਪਾਂ ਕੁੰਡਾ ਤਾਰਾਂਗੇ, ਦੋਵਾਂ ਦਾ ਇੱਕ ਕਰਾਂਗੇ ਪਹਿਲਾਂ, ਫਿਰ ਇੱਕ ਕੁੰਡਾ ਤਾਰ ਦਾਂਗੇ ਆਪਾਂ। ਇੱਕ ਵਾਰੀ ਬਣਾਵਾਂਗੇ ਦੋ ਕੁੰਡਿਆਂ ਨੂੰ, ਇੱਕ ਕੁੰਡਾ ਤਾਰ ਕੇ ਅਗਲੇ ਕੁੰਡੇ ਨੂੰ ਫਿਰ ਤੋਂ ਬਣਾ ਲਵਾਂਗੇ। ਦੋ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਫਿਰ ਤੋਂ ਆਪਾਂ ਸਿੱਧੇ ਪਾਸੇ ਆ ਗਏ, ਦੋ ਕੁੰਡੇ ਉਲਟੇ। ਹੁਣ ਦੇਖੋ ਜੀ ਆਪਾਂ ਫਸਟ ਵਾਲਾ ਕੁੰਡਾ ਇਸ ਤਰ੍ਹਾਂ ਤਾਰਾਂਗੇ ਅਤੇ ਆਹ ਵਾਲਾ ਕੁੰਡਾ ਵੀ ਆਪਾਂ ਇਸ ਤਰ੍ਹਾਂ ਕਰਨਾ ਹੈਗਾ। ਇਹਨੂੰ ਇਸ ਤਰ੍ਹਾਂ ਕਰਕੇ ਫਿਰ ਦੋਵਾਂ ਦਾ ਇੱਕ ਐਂ ਬਣਾਵਾਂਗੇ, ਇਸ ਕੁੰਡੇ ਨੂੰ ਆਪਾਂ ਫਿਰ ਬਣਾ ਲਵਾਂਗੇ। ਦੋ ਕੁੰਡੇ ਉਲਟੇ, ਇੱਕ ਕੁੰਡਾ ਉਤਾਰਾਂਗੇ, ਫਿਰ ਆਪਾਂ ਆਹ ਵਾਲਾ ਕੁੰਡਾ ਐਂ ਕਰਕੇ ਜਿਵੇਂ ਆਪਾਂ ਘਟਾਉਂਦੇ ਹੁੰਦੇ ਆ ਉਸ ਤਰ੍ਹਾਂ ਉਲਟਾ ਕੇ ਬਣਾਉਂਦੇ ਆ, ਇਸ ਤਰ੍ਹਾਂ ਉਲਟਾ ਲੈਣਾ ਅਤੇ ਫਿਰ ਇਹਨਾਂ ਨੂੰ ਇਸ ਤਰ੍ਹਾਂ ਬਣਾ ਲੈਣਾ। ਦੋ ਕੁੰਡੇ ਉਲਟੇ, ਫਿਰ ਆਹ ਕੁੰਡਾ ਤਾਰਾਂਗੇ, ਇਹਨੂੰ ਕੁੰਡੇ ਨੂੰ ਇਸ ਤਰ੍ਹਾਂ ਕਰ ਲਵਾਂਗੇ, ਦੋਵਾਂ ਨੂੰ ਇੱਕ ਵਾਰੀ ਬਣਾਵਾਂਗੇ, ਇੱਕ ਕੁੰਡਾ ਛੱਡਾਂਗੇ, ਫਿਰ ਇੱਕ ਕੁੰਡਾ ਬਣਾ ਲਵਾਂਗੇ ਦੁਬਾਰਾ, ਦੋ ਕੁੰਡੇ ਉਲਟੇ, ਉਲਟੀ ਸਾਈਡ ਆ ਗਈ ਜੀ, ਦੋ ਕੁੰਡੇ, ਇੱਕ ਕੁੰਡਾ ਤਾਰ ਕੇ ਦੋ ਕੁੰਡੇ ਸਿੱਧੇ, ਫਿਰ ਤੋਂ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇੱਕ ਵਾਰੀ ਬਣਾਇਆ, ਇੱਕ ਕੁੰਡਾ ਛੱਡ ਦਾਂਗੇ, ਅਗਲੇ ਕੁੰਡੇ ਨੂੰ ਫਿਰ ਤੋਂ ਬਣਾ ਲਵਾਂਗੇ। ਦੋਨੇ ਸਾਈਡ ਡਿਜ਼ਾਈਨ ਬਣਦਾ ਜੀ ਇਹ। ਡਿਜ਼ਾਈਨ ਇੱਕੋ ਹੀ ਆ ਪਰ ਬਣਦਾ ਦੋਨੇ ਪਾਸੇ, ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ ਇਹ। ਤੇ ਲਓ ਜੀ, ਆਪਾਂ ਇੰਨਾ ਡਿਜ਼ਾਈਨ ਬਣਾਇਆ, ਦੇਖੋ ਜੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ, ਹਲਕਾ ਜਿਹਾ ਤੇ ਬਹੁਤ ਸੋਹਣਾ ਲੱਗਦਾ ਜੀ। ਤੇ ਦੇਖੋ ਇਸ ਤਰ੍ਹਾਂ ਉੱਭਰਵੀਂ ਉੱਭਰਵੀਂ ਵੱਟ ਜੀ ਬਣਦੀ ਆ ਤੇ ਬਹੁਤ ਸੋਹਣਾ ਲੱਗਦਾ ਜੀ ਤੇ ਸੌਖਾ ਵੀ ਬਹੁਤ ਹੈ। ਆਪਣੀ ਸਿੱਧੀ ਸਾਈਡ ਹੈ ਤੇ ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਦਾ ਹੈ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਈ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਜੀ ਤੇ ਘੰਟੀ ਵਾਲਾ ਬਟਨ ਦਬਾ ਦਿਓ, ਚੈਨਲ ਨੂੰ ਕਰ ਲਿਓ ਜੀ subscribe ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੇ ਜਿਹੇ ਵੀਡੀਓ 'ਚ। ਵੀਡੀਓ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।